ਚਾਹੇ ਕਿੰਨੀ ਵੀ ਨਰਾਜ਼ਗੀ ਹੋਵੇ, ਇਨਾ 3 ਲੋਕਾਂ ਨਾਲ ਹਮੇਸ਼ਾ ਬਣਾ ਕੇ ਰੱਖਣਾ। ਬਹੁਤ ਸਮਾਂ ਪਹਿਲਾਂ ਦੀ ਗੱਲ ਹੈ, ਇੱਕ ਵਪਾਰੀ ਨੇ ਆਪਣੇ ਪੁੱਤਰ ਨੂੰ 300 ਰੁਪਏ ਦਿੱਤੇ ਤੇ ਕਿਹਾ, ਪੁੱਤ, ਇਨ੍ਹਾਂ ਪੈਸਿਆਂ ਨਾਲ ਦੁਨੀਆ ਦੇਖ ਤੇ ਆਪਣੀ ਕਿਸਮਤ ਨੂੰ ਅਜ਼ਮਾ। ਪਿਓ ਦਾ ਕਹਿਣਾ ਮੰਨਦੇ ਹੋਏ ਮਹੇਸ਼ ਨਾਂ ਦੇ ਉਸ ਨੌਜਵਾਨ ਨੇ ਯਾਤਰਾ ਸ਼ੁਰੂ ਕਰ ਦਿੱਤੀ। ਕੁਝ ਦੂਰ ਚੱਲਣ ਤੇ ਮਹੇਸ਼ ਨੇ ਦੇਖਿਆ ਕਿ ਕੁਝ ਲੋਕ ਇੱਕ ਕੁੱਤੇ ਤੇ ਬਹਿਸ ਕਰ ਰਹੇ ਸੀ। ਕੁਝ ਲੋਕ ਉਸ ਨੂੰ ਮਾਰਨਾ ਚਾਹੁੰਦੇ ਸੀ, ਜਦਕਿ ਕੁਝ ਲੋਕ ਉਸ ਨੂੰ ਛੱਡਣ ਦੇ ਪੱਖ ਵਿੱਚ ਸਨ। ਮਹੇਸ਼ ਦੇ ਦਿਲ ਵਿੱਚ ਉਸ ਕੁੱਤੇ ਨੂੰ ਦੇਖ ਕੇ ਦਇਆ ਆਈ। ਉਹ ਉਹਨਾਂ ਕੋਲ ਜਾਂਦਾ ਹੈ ਤੇ ਬੜੇ ਆਰਾਮ ਨਾਲ ਕਹਿੰਦਾ ਹੈ ਕਿ ਭਰਾਵੋ, ਤੁਸੀਂ ਇਸ ਕੁੱਤੇ ਨੂੰ ਕਿਉਂ ਮਾਰ ਰਹੇ ਹੋ? ਜੇਕਰ ਤੁਹਾਨੂੰ ਪੈਸਿਆਂ ਦੀ ਜ਼ਰੂਰਤ ਹੈ ਤਾਂ ਮੈਂ ਤੁਹਾਨੂੰ ਰੁਪਈਏ ਦਿੰਦਾ ਹਾਂ, ਪਰ ਇਸ ਕੁੱਤੇ ਨੂੰ ਛੱਡ ਦਿਓ। ਉਹਨਾਂ ਲੋਕਾਂ ਨੇ ਮਹੇਸ਼ ਦਾ ਪ੍ਰਸਤਾਵ ਮੰਨ ਲਿਆ। ਉਸਨੇ 100 ਰੁਪਈਏ ਦੇ ਕੇ ਕੁੱਤੇ ਨੂੰ ਲੈ ਲਿਆ। ਕੁੱਤਾ ਮਹੇਸ਼ ਦਾ ਦੋਸਤ ਬਣ ਗਿਆ ਤੇ ਦੋਵਾਂ ਨੇ ਇਕੱਠੇ ਯਾਤਰਾ ਸ਼ੁਰੂ ਕਰ ਦਿੱਤੀ। ਅੱਗੇ ਵਧਦੇ ਹੋਏ ਮਹੇਸ਼ ਨੂੰ ਕੁਝ ਹੋਰ ਲੋਕ ਮਿਲੇ ਜੋ ਇੱਕ ਬਿੱਲੀ ਲਈ ਲੜ ਰਹੇ ਸੀ। ਕੁਝ ਲੋਕ ਉਸ ਨੂੰ ਮਾਰਨਾ ਚਾਹੁੰਦੇ ਸੀ, ਜਦਕਿ ਕੁਝ ਲੋਕ ਉਸ ਨੂੰ ਛੱਡਣ ਲਈ ਕਹਿ ਰਹੇ ਸੀ। ਮਹੇਸ਼ ਨੂੰ ਫਿਰ ਉਸ ਵਿਚਾਰੀ ਬਿੱਲੀ ਤੇ ਦਇਆ ਆ ਗਈ। ਉਸਨੇ ਉਹਨਾਂ ਲੋਕਾਂ ਨੂੰ ਕਿਹਾ ਕਿ ਇਸ ਬਿੱਲੀ ਨੂੰ ਨਾ ਮਾਰੋ, ਮੈਂ ਇਸ ਨੂੰ ਖਰੀਦ ਲੈਂਦਾ ਹਾਂ, ਮੈਂ ਤੁਹਾਨੂੰ 100 ਰੁਪਈਏ ਦੇਵਾਂਗਾ। ਉਹ ਲੋਕ ਮੰਨ ਗਏ ਤੇ ਮਹੇਸ਼ ਨੇ 100 ਰੁਪਏ ਦੇ ਕੇ ਬਿੱਲੀ ਨੂੰ ਵੀ ਆਪਣੇ ਨਾਲ ਲੈ ਲਿਆ। ਮਹੇਸ਼ ਦੇ ਕੋਲ ਇੱਕ ਕੁੱਤਾ ਤੇ ਬਿੱਲੀ ਦੋ ਦੋਸਤ ਹੋ ਗਏ ਤੇ ਕੁਝ ਦੂਰ ਚੱਲਣ ਤੋਂ ਬਾਅਦ ਮਹੇਸ਼ ਇੱਕ ਪਿੰਡ ਵਿੱਚ ਪਹੁੰਚਿਆ, ਜਿੱਥੇ ਕੁਝ ਲੋਕ ਇੱਕ ਸੱਪ ਤੇ ਬਹਿਸ ਕਰ ਰਹੇ ਸੀ। ਕੁਝ ਲੋਕ ਕਹਿ ਰਹੇ ਸੀ ਕਿ ਇਸ ਨੂੰ ਮਾਰ ਦਿਓ ਤੇ ਕੁਝ ਕਹਿ ਰਹੇ ਸੀ ਕਿ ਇਸ ਨੂੰ ਛੱਡ ਦਿਓ। ਮਹੇਸ਼ ਦਾ ਦਿਲ ਬੜਾ ਹੀ ਕੋਮਲ ਸੀ। ਉਸ ਦਾ ਦਿਲ ਫਿਰ ਪਿਘਲ ਗਿਆ ਤੇ ਉਸਨੇ ਕਿਹਾ ਕਿ ਇਸ ਵਿਚਾਰੇ ਸੱਪ ਨੂੰ ਨਾ ਮਾਰੋ, ਮੈਂ ਇਸ ਦੇ 100 ਰੁਪਈਏ ਦਿੰਦਾ ਹਾਂ। ਉਹ ਲੋਕ ਖੁਸ਼ੀ-ਖੁਸ਼ੀ ਇਸ ਗੱਲ ਨੂੰ ਮੰਨ ਗਏ ਤੇ ਮਹੇਸ਼ ਨੇ ਉਹਨਾਂ ਨੂੰ 100 ਰੁਪਏ ਦੇ ਕੇ ਸੱਪ ਨੂੰ ਆਪਣੇ ਨਾਲ ਲੈ ਲਿਆ। ਸੰਗਤ ਜੀ, ਮਹੇਸ਼ ਜਿਸ ਨੇ ਆਪਣੇ 300 ਰੁਪਏ ਵਿੱਚ ਇੱਕ ਕੁੱਤਾ, ਬਿੱਲੀ ਤੇ ਇੱਕ ਸੱਪ ਖਰੀਦ ਲਿਆ, ਹੁਣ ਸੋਚਣ ਲੱਗਿਆ ਕਿ ਉਸਦੇ ਕੋਲ ਵਪਾਰ ਲਈ ਕੁਝ ਨਹੀਂ ਬਚਿਆ। ਉਸਨੇ ਸੋਚਿਆ ਕਿ ਮੈਂ ਸਾਰਾ ਪੈਸਾ ਇਹਨਾਂ ਜਾਨਵਰਾਂ ਨੂੰ ਬਚਾਉਣ ਲਈ ਖਰਚ ਕਰ ਦਿੱਤਾ ਹੈ, ਹੁਣ ਮੈਂ ਹੋਰ ਕੀ ਕਰ ਸਕਦਾ ਹਾਂ? ਨਿਰਾਸ਼ ਹੋ ਕੇ ਉਸਨੇ ਘਰ ਜਾਣ ਦਾ ਫੈਸਲਾ ਕੀਤਾ। ਅਗਲੀ ਸਵੇਰ ਉਹ ਆਪਣੇ ਪਿਤਾ ਕੋਲ ਪਹੁੰਚਦਾ ਹੈ ਤੇ ਆਪਣੀ ਪੂਰੀ ਕਹਾਣੀ ਸੁਣਾਉਂਦਾ ਹੈ। ਜਦੋਂ ਉਸਦੇ ਪਿਓ ਨੇ ਇਹ ਸੁਣਿਆ ਕਿ ਮਹੇਸ਼ ਨੇ ਸਾਰਾ ਪੈਸਾ ਐਵੇਂ ਹੀ ਖਰਚ ਕਰ ਦਿੱਤਾ ਹੈ, ਤਾਂ ਉਹ ਬਹੁਤ ਨਾਰਾਜ਼ ਹੋਇਆ ਤੇ ਉਸਨੇ ਗੁੱਸੇ ਨਾਲ ਕਿਹਾ, ਓਏ ਮੂਰਖ, ਤੂੰ ਇਹ ਕੀ ਕਰ ਦਿੱਤਾ ਹੈ? ਜਾ ਤੇ ਜਾ ਕੇ ਅਸਤਬਲ ਦੇ ਵਿੱਚ ਸੌਂ ਜਾ, ਹੁਣ ਦੁਬਾਰਾ ਮੇਰੇ ਘਰ ਵਿੱਚ ਕਦਮ ਨਾ ਰੱਖੀਂ। ਸੰਗਤ ਜੀ, ਮਹੇਸ਼ ਨੇ ਆਪਣੇ ਪਿਓ ਦੀ ਆਗਿਆ ਮੰਨੀ ਤੇ ਅਸਤਬਲ ਵਿੱਚ ਜਾ ਕੇ ਰਹਿਣ ਲੱਗਿਆ। ਉੱਥੇ ਉਸਦਾ ਬਿਸਤਰ, ਉੱਥੇ ਪਈ ਘਾਸ-ਫੂਸ ਹੁੰਦੀ ਸੀ ਜੋ ਜਾਨਵਰਾਂ ਦੇ ਖਾਣ ਲਈ ਰੱਖੀ ਜਾਂਦੀ ਸੀ। ਉਸ ਦੇ 3 ਸਾਥੀ ਕੁੱਤਾ, ਬਿੱਲੀ ਤੇ ਸੱਪ ਹਮੇਸ਼ਾ ਉਸ ਦੇ ਨਾਲ ਰਹਿੰਦੇ ਸੀ। ਮਹੇਸ਼ ਦਾ ਦਿਨ ਇਹਨਾਂ ਸਾਥੀਆਂ ਨਾਲ ਹੀ ਕੱਟਣ ਲੱਗਿਆ। ਦਿਨ ਵਿੱਚ ਉਹ ਸਾਰੇ ਉਸ ਨਾਲ ਘੁੰਮਦੇ ਤੇ ਰਾਤ ਨੂੰ ਉਸ ਨਾਲ ਸੌਂ ਜਾਂਦੇ। ਬਿੱਲੀ ਉਸ ਦੇ ਪੈਰਾਂ ਕੋਲ ਹੁੰਦੀ ਸੀ, ਕੁੱਤਾ ਉਸ ਦੇ ਸਿਰ ਕੋਲ ਹੁੰਦਾ ਤੇ ਸੱਪ ਉਸ ਦੀ ਛਾਤੀ ਤੇ ਆਰਾਮ ਨਾਲ ਪਿਆ ਰਹਿੰਦਾ। ਇੱਕ ਦਿਨ ਜਦੋਂ ਉਹ ਗੂੜ੍ਹੀ ਨੀਂਦ ਵਿੱਚ ਸੀ ਤਾਂ ਸੱਪ ਨੇ ਮਹੇਸ਼ ਨੂੰ ਕਿਹਾ, ਮਾਲਕ, ਮੈਂ ਸਿਰਫ਼ ਇੱਕ ਸਧਾਰਨ ਸੱਪ ਨਹੀਂ ਹਾਂ, ਮੈਂ ਇੰਦਰ ਰਾਜ ਦਾ ਪੁੱਤ ਹਾਂ। ਇੱਕ ਦਿਨ ਜਦੋਂ ਮੈਂ ਹਵਾ ਲੈਣ ਲਈ ਜ਼ਮੀਨ ਤੇ ਆਇਆ ਤਾਂ ਕੁਝ ਲੋਕਾਂ ਨੇ ਮੈਨੂੰ ਫੜ ਲਿਆ। ਉਹ ਮੈਨੂੰ ਮਾਰਨ ਹੀ ਵਾਲੇ ਸੀ ਕਿ ਤੁਸੀਂ ਮੈਨੂੰ ਬਚਾ ਲਿਆ। ਮੈਂ ਤੁਹਾਡੇ ਇਸ ਉਪਕਾਰ ਦਾ ਬਦਲਾ ਕਦੇ ਨਹੀਂ ਚੁਕਾ ਸਕਦਾ। ਕਾਸ਼ ਤੁਸੀਂ ਮੇਰੇ ਪਿਓ ਨੂੰ ਮਿਲ ਸਕਦੇ ਤਾਂ ਉਹ ਬਹੁਤ ਖੁਸ਼ ਹੁੰਦੇ। ਮਹੇਸ਼ ਨੇ ਹੈਰਾਨੀ ਨਾਲ ਕਿਹਾ, ਇਹ ਤਾਂ ਬੜੀ ਅਚਰਜ ਦੀ ਗੱਲ ਹੈ। ਜੇਕਰ ਇਸ ਤਰ੍ਹਾਂ ਹੈ ਤਾਂ ਮੈਨੂੰ ਤੁਹਾਡੇ ਪਿਓ ਨਾਲ ਜ਼ਰੂਰ ਮਿਲਣਾ ਚਾਹੀਦਾ ਹੈ। ਉਹ ਕਿੱਥੇ ਰਹਿੰਦੇ ਹਨ? ਸੱਪ ਨੇ ਜਵਾਬ ਦਿੱਤਾ, ਮੇਰਾ ਪਿਓ ਇੰਦਰ ਰਾਜ ਦਾ ਰਾਜਾ ਪਤਾਲ ਲੋਕ ਹੈ। ਤੁਹਾਨੂੰ ਜੋ ਉਹ ਪਹਾੜ ਦਿਸ ਰਿਹਾ ਹੈ, ਉਹ ਪਹਾੜ ਦੀ ਤਲਹਟੀ ਵਿੱਚ ਇੱਕ ਪਵਿੱਤਰ ਨਦੀ ਹੈ। ਜੇਕਰ ਤੁਸੀਂ ਮੇਰੇ ਨਾਲ ਉੱਥੇ ਚਲੋ ਤੇ ਉਸ ਨਦੀ ਵਿੱਚ ਡੁਬਕੀ ਲਗਾਓ ਤਾਂ ਅਸੀਂ ਦੋਵੇਂ ਮੇਰੇ ਪਿਓ ਦੇ ਰਾਜ ਵਿੱਚ ਪਹੁੰਚ ਜਾਵਾਂਗੇ। ਉਹ ਤੁਹਾਡੇ ਇਸ ਉਪਕਾਰ ਲਈ ਤੁਹਾਨੂੰ ਇਨਾਮ ਦੇਣਗੇ। ਮਹੇਸ਼ ਉਤਸੁਕ ਹੋ ਕੇ ਬੋਲਿਆ, ਠੀਕ ਹੈ, ਮੈਂ ਤੇਰੇ ਨਾਲ ਜ਼ਰੂਰ ਜਾਵਾਂਗਾ। ਮਹੇਸ਼ ਨੇ ਹੈਰਾਨੀ ਨਾਲ ਪੁੱਛਿਆ ਕਿ ਕੀ ਉਹ ਸੱਚਮੁੱਚ ਮੈਨੂੰ ਇਨਾਮ ਦੇਣਗੇ? ਪਰ ਮੇਰੇ ਕੋਲ ਤਾਂ ਕੁਝ ਮੰਗਣ ਦੀ ਹਿੰਮਤ ਹੀ ਨਹੀਂ ਹੈ। ਸੱਪ ਮੁਸਕਰਾਉਂਦੇ ਹੋਏ ਬੋਲਿਆ, ਜਦੋਂ ਵੀ ਉਹ ਤੁਹਾਨੂੰ ਪੁੱਛਣ ਕਿ ਤੈਨੂੰ ਕੀ ਚਾਹੀਦਾ ਹੈ, ਤੁਸੀਂ ਉਹਨਾਂ ਦੇ ਸੱਜੇ ਹੱਥ ਦੀ ਅੰਗੂਠੀ ਤੇ ਉਹ ਖਾਸ ਭਾਂਡਾ ਤੇ ਚਮਚਾ ਮੰਗ ਲੈਣਾ। ਮਹੇਸ਼ ਨੇ ਹੈਰਾਨੀ ਨਾਲ ਪੁੱਛਿਆ, ਪਰ ਇਹਨਾਂ ਚੀਜ਼ਾਂ ਨਾਲ ਮੈਨੂੰ ਕੀ ਫਾਇਦਾ ਹੋਵੇਗਾ? ਸੱਪ ਨੇ ਦੱਸਿਆ ਕਿ ਇਹ ਕੋਈ ਸਧਾਰਨ ਚੀਜ਼ਾਂ ਨਹੀਂ ਹਨ। ਇਹ ਜਾਦੂਈ ਅੰਗੂਠੀ ਹੈ। ਇਸ ਨੂੰ ਪਾਉਣ ਵਾਲੇ ਨੂੰ ਬਸ ਇੱਛਾ ਕਰਨੀ ਹੁੰਦੀ ਹੈ ਤੇ ਉਸ ਦੀ ਹਰ ਇੱਛਾ ਪੂਰੀ ਹੋ ਜਾਂਦੀ ਹੈ। ਭਾਵੇਂ ਉਹ ਸੋਹਣਾ ਘਰ ਮੰਗ ਲਵੇ, ਖੂਬ ਸਾਰਾ ਧਨ ਮੰਗ ਲਵੇ, ਕੋਈ ਵੀ ਸੁੱਖ ਸੁਵਿਧਾ ਮੰਗੇ, ਜਿਸ ਚੀਜ਼ ਦੀ ਉਸ ਦੀ ਇੱਛਾ ਹੋਵੇ ਉਹੀ ਉਸ ਦੇ ਸਾਹਮਣੇ ਪ੍ਰਗਟ ਹੋ ਜਾਵੇਗੀ ਤੇ ਭਾਂਡਾ ਤੇ ਚਮਚਾ ਤੇਰੀਆਂ ਖਾਣ ਪੀਣ ਦੀਆਂ ਸਾਰੀਆਂ ਜ਼ਰੂਰਤਾਂ ਨੂੰ ਪੂਰਾ ਕਰੇਗਾ। ਬਸ ਉਸ ਨੂੰ ਕਹਿਣ ਦੀ ਦੇਰੀ ਹੋਵੇਗੀ ਤੇ ਸਵਾਦਿਸ਼ਟ ਖਾਣਾ ਹਾਜ਼ਰ ਹੋ ਜਾਵੇਗਾ। ਇਹਨਾਂ ਚੀਜ਼ਾਂ ਨਾਲ ਤੈਨੂੰ ਜ਼ਿੰਦਗੀ ਵਿੱਚ ਕਿਸੇ ਹੋਰ ਚੀਜ਼ ਦੀ ਜ਼ਰੂਰਤ ਨਹੀਂ ਪਵੇਗੀ। ਮਹੇਸ਼ ਨੇ ਸੱਪ ਦੀ ਇਹ ਗੱਲ ਮੰਨ ਲਈ ਤੇ ਆਪਣੇ 3 ਸਾਥੀਆਂ ਨੂੰ ਲੈ ਕੇ ਉਸ ਪਵਿੱਤਰ ਨਦੀ ਵੱਲ ਚੱਲ ਪਿਆ ਤੇ ਉੱਥੇ ਪਹੁੰਚ ਮਹੇਸ਼ ਉਸ ਨਦੀ ਵਿੱਚ ਛਾਲ ਮਾਰਨ ਵਾਲਾ ਹੀ ਸੀ ਕਿ ਮਹੇਸ਼ ਤੋਂ ਅਲੱਗ ਹੋਣ ਦੇ ਡਰ ਤੇ ਕੁੱਤੇ ਅਤੇ ਬਿੱਲੀ ਦੋਵੇਂ ਹੀ ਇਕੱਠੇ ਬੋਲੇ, ਮਾਲਕ, ਤੁਸੀਂ ਸਾਨੂੰ ਛੱਡ ਕੇ ਜਾ ਰਹੇ ਹੋ। ਤੁਹਾਡੇ ਬਿਨਾਂ ਅਸੀਂ ਕੀ ਕਰਾਂਗੇ, ਕਿੱਥੇ ਜਾਵਾਂਗੇ?
ਮਹੇਸ਼ ਨੇ ਪਿਆਰ ਨਾਲ ਉਹਨਾਂ ਨੂੰ ਸਮਝਾਉਂਦੇ ਹੋਏ ਕਿਹਾ ਕਿ ਤੁਸੀਂ ਮੇਰਾ ਇੱਥੇ ਹੀ ਇੰਤਜ਼ਾਰ ਕਰਿਓ, ਮੈਂ ਕਿਤੇ ਜ਼ਿਆਦਾ ਦੂਰ ਨਹੀਂ ਜਾ ਰਿਹਾ ਹਾਂ ਤੇ ਨਾ ਹੀ ਉੱਥੇ ਜ਼ਿਆਦਾ ਦੇਰ ਰੁਕਾਂਗਾ, ਬਸ ਥੋੜ੍ਹੀ ਦੇਰ 'ਚ ਵਾਪਸ ਆ ਜਾਵਾਂਗਾ। ਇਹ ਕਹਿ ਕੇ ਮਹੇਸ਼ ਨੇ ਹਿੰਮਤ ਕੀਤੀ ਤੇ ਨਦੀ ਵਿੱਚ ਕੁੱਦ ਗਿਆ। ਇੰਦਰ ਰਾਜ ਵਿੱਚ ਪਹੁੰਚ ਗਿਆ। ਜਦੋਂ ਮਹੇਸ਼ ਨਦੀ ਵਿੱਚ ਕੁੱਦ ਕੇ ਗਾਇਬ ਹੋ ਜਾਂਦਾ ਹੈ ਤਾਂ ਕੁੱਤੇ ਨੇ ਚਿੰਤਾ ਕਰਦੇ ਹੋਏ ਬਿੱਲੀ ਨੂੰ ਕਿਹਾ, ਹੁਣ ਅਸੀਂ ਕੀ ਕਰਾਂਗੇ? ਮਾਲਕ ਦੇ ਬਿਨਾਂ ਅਸੀਂ ਕਿਵੇਂ ਰਵਾਂਗੇ? ਬਿੱਲੀ ਨੇ ਕੁੱਤੇ ਨੂੰ ਦਿਲਾਸਾ ਦਿੰਦੇ ਹੋਏ ਕਿਹਾ ਕਿ ਮਾਲਕ ਨੇ ਕਿਹਾ ਸੀ ਕਿ ਤੁਸੀਂ ਮੇਰਾ ਇੱਥੇ ਹੀ ਇੰਤਜ਼ਾਰ ਕਰਨਾ ਹੈ ਤੇ ਸਾਨੂੰ ਉਹਨਾਂ ਦੀ ਗੱਲ ਮੰਨਣੀ ਚਾਹੀਦੀ ਹੈ। ਤੂੰ ਚਿੰਤਾ ਨਾ ਕਰ, ਮੈਂ ਨੇੜੇ ਤੇੜੇ ਦੇ ਘਰਾਂ ਵਿੱਚ ਜਾ ਕੇ ਸਾਡੇ ਦੋਵਾਂ ਲਈ ਖਾਣਾ ਲੈ ਆਵਾਂਗੀ। ਇਹ ਕਹਿ ਕੇ ਬਿੱਲੀ ਖਾਣੇ ਦਾ ਇੰਤਜ਼ਾਮ ਕਰਨ ਲਈ ਚਲੀ ਗਈ। ਇਸ ਤਰ੍ਹਾਂ ਕੁੱਤਾ ਤੇ ਬਿੱਲੀ ਦੋਨੋਂ ਉੱਥੇ ਰੁਕੇ ਤੇ ਆਪਣੇ ਮਾਲਕ ਦੇ ਵਾਪਸ ਆਉਣ ਦਾ ਇੰਤਜ਼ਾਰ ਕਰਨ ਲੱਗੇ ਤੇ ਇਕੱਠੇ ਮਿਲ ਕੇ ਸਮਾਂ ਕੱਟਣ ਲੱਗੇ। ਜਦੋਂ ਵੀ ਬਿੱਲੀ ਖਾਣਾ ਲੈ ਕੇ ਆਉਂਦੀ ਤਾਂ ਦੋਨੋਂ ਵੰਡ ਕੇ ਖਾ ਲੈਂਦੇ ਤੇ ਇੱਕ ਦੂਜੇ ਨੂੰ ਖੂਬ ਸੰਭਾਲਦੇ। ਇਸ ਤਰ੍ਹਾਂ ਦੋਵੇਂ ਆਰਾਮ ਨਾਲ ਉੱਥੇ ਰਹਿ ਰਹੇ ਸੀ ਤੇ ਮਹੇਸ਼ ਦੇ ਵਾਪਸ ਆਉਣ ਦੀ ਆਸ ਵਿੱਚ ਸਮਾਂ ਬਤੀਤ ਕਰਨ ਲੱਗੇ। ਜਦੋਂ ਇੰਦਰ ਰਾਜ ਨੂੰ ਪਤਾ ਲੱਗਿਆ ਕਿ ਉਸ ਦਾ ਪੁੱਤ ਸਹੀ ਸਲਾਮਤ ਵਾਪਸ ਆਇਆ ਹੈ ਤਾਂ ਉਹਨਾਂ ਨੇ ਉਸੇ ਵੇਲੇ ਆਪਣੇ ਪੁੱਤ ਤੇ ਉਸਦੇ ਅਜਨਬੀ ਸਾਥੀ ਮਹੇਸ਼ ਨੂੰ ਦਰਬਾਰ ਵਿੱਚ ਪੇਸ਼ ਕਰਨ ਦਾ ਹੁਕਮ ਦਿੱਤਾ। ਪਰ ਸੱਪ ਨੇ ਆਪਣੇ ਪਿਓ ਨੂੰ ਬੜੀ ਸਰਲਤਾ ਦੇ ਨਾਲ ਕਿਹਾ, ਪਿਤਾ ਜੀ, ਮੈਂ ਤੁਹਾਡੇ ਸਾਹਮਣੇ ਉਦੋਂ ਤੱਕ ਨਹੀਂ ਆ ਸਕਦਾ ਜਦ ਤੱਕ ਕਿ ਮੈਂ ਆਪਣੇ ਇਸ ਰੱਖਿਅਕ ਦਾ ਉਪਕਾਰ ਨਾ ਚੁਕਾ ਦੇਵਾਂ। ਮਹੇਸ਼ ਨੇ ਮੇਰੀ ਜਾਨ ਬਚਾਈ ਹੈ ਤੇ ਉਸ ਦੇ ਬਿਨਾਂ ਮੈਂ ਅੱਜ ਇੱਥੇ ਜਿਉਂਦਾ ਨਹੀਂ ਆ ਸਕਦਾ ਸੀ। ਮੈਨੂੰ ਆਪਣੇ ਇਸ ਕਰਜ਼ ਦਾ ਬਦਲਾ ਚੁਕਾਉਣਾ ਹੈ। ਇਹ ਸੁਣ ਕੇ ਇੰਦਰ ਰਾਜ ਖੁਦ ਉੱਠੇ ਤੇ ਆਪਣੇ ਪੁੱਤ ਨੂੰ ਗਲੇ ਲਗਾ ਲਿਆ। ਉਹਨਾਂ ਨੇ ਮਹੇਸ਼ ਦਾ ਵੀ ਆਦਰ ਪੂਰਵਕ ਸਵਾਗਤ ਕੀਤਾ ਤੇ ਕਿਹਾ, ਤੇਰੇ ਇਸ ਨੇਕ ਕੰਮ ਲਈ ਸਾਡਾ ਰਾਜ ਹਮੇਸ਼ਾ ਤੇਰਾ ਕਰਜ਼ਦਾਰ ਰਹੇਗਾ। ਜੋ ਤੂੰ ਚਾਹੇ ਉਹ ਮੇਰੇ ਤੋਂ ਮੰਗ ਸਕਦਾ ਹੈ। ਮਹੇਸ਼ ਨੇ ਸੱਪ ਦੀ ਸਲਾਹ ਅਨੁਸਾਰ ਇੰਦਰ ਰਾਜ ਤੋਂ ਉਸਦੇ ਸੱਜੇ ਹੱਥ ਦੀ ਜਾਦੂਈ ਅੰਗੂਠੀ, ਭਾਂਡਾ ਤੇ ਚਮਚਾ ਮੰਗ ਲਏ ਤੇ ਇੰਦਰ ਰਾਜ ਨੇ ਬਿਨਾਂ ਕੋਈ ਸੰਕੋਚ ਕੀਤੇ ਉਸ ਨੂੰ ਦੇ ਦਿੱਤੇ ਤੇ ਉਸ ਦਾ ਧੰਨਵਾਦ ਕੀਤਾ। ਮਹੇਸ਼ ਹੁਣ ਜਾਦੂਈ ਅੰਗੂਠੀ, ਭਾਂਡਾ ਤੇ ਚਮਚੇ ਨੂੰ ਲੈ ਕੇ ਆਪਣੇ ਦੋਨੋਂ ਸਾਥੀ ਕੁੱਤੇ ਤੇ ਬਿੱਲੀ ਕੋਲ ਵਾਪਸ ਆਇਆ। ਉਹ ਦੋਵੇਂ ਉਸ ਦਾ ਉੱਥੇ ਇੰਤਜ਼ਾਰ ਕਰ ਰਹੇ ਸੀ।
ਮਹੇਸ਼ ਨੂੰ ਦੇਖ ਕੇ ਦੋਨੋਂ ਬਹੁਤ ਖੁਸ਼ ਹੋਏ ਤੇ ਸਭ ਨੇ ਆਪਣੇ ਆਪਣੇ ਅਨੁਭਵ ਇੱਕ ਦੂਜੇ ਨਾਲ ਸਾਂਝੇ ਕੀਤੇ। ਮਹੇਸ਼ ਨੇ ਉਹਨਾਂ ਨੂੰ ਇੰਦਰ ਰਾਜ ਦੀ ਰਾਜ ਦੇ ਬਾਰੇ ਵਿੱਚ ਆਪਣੇ ਅਨੁਭਵ ਦੀ ਕਹਾਣੀ ਸੁਣਾਈ। ਫਿਰ ਮਹੇਸ਼ ਨੇ ਸੋਚਿਆ ਕਿ ਕਿਉਂ ਨਾ ਇਹਨਾਂ ਜਾਦੂਈ ਚੀਜ਼ਾਂ ਦੀ ਸ਼ਕਤੀ ਨੂੰ ਪਰਖਿਆ ਜਾਵੇ। ਸਭ ਤੋਂ ਪਹਿਲਾਂ ਉਸਨੇ ਅੰਗੂਠੀ ਦਾ ਜਾਦੂ ਅਜ਼ਮਾਉਣ ਦਾ ਵਿਚਾਰ ਕੀਤਾ। ਉਸਨੇ ਮਨ ਦੇ ਵਿੱਚ ਇੱਕ ਸੋਹਣੇ ਸੁਨਹਿਰੇ ਵਾਲਾਂ ਵਾਲੀ ਕੁੜੀ ਦੀ ਤੇ ਇੱਕ ਵੱਡੇ ਮਕਾਨ ਦੀ ਇੱਛਾ ਪ੍ਰਗਟ ਕੀਤੀ। ਜਿਵੇਂ ਹੀ ਉਸਨੇ ਇਹ ਇੱਛਾ ਕੀਤੀ ਤਾਂ ਇੱਕ ਸੋਹਣੀ ਕੁੜੀ, ਜਿਹੋ ਜਿਹੀ ਉਸਨੇ ਸੋਚੀ ਸੀ, ਤੇ ਇੱਕ ਵੱਡਾ ਮਕਾਨ ਉਸਦੇ ਸਾਹਮਣੇ ਪ੍ਰਗਟ ਹੋ ਗਿਆ। ਫਿਰ ਉਸਨੇ ਭਾਂਡੇ ਤੇ ਚਮਚੇ ਦਾ ਜਾਦੂ ਅਜ਼ਮਾਉਣ ਦਾ ਸੋਚਿਆ ਤੇ ਉਸਨੇ ਕਿਹਾ ਕਿ ਮੇਰੇ ਲਈ ਸਭ ਤੋਂ ਸਵਾਦਿਸ਼ਟ ਭੋਜਨ ਪੇਸ਼ ਕਰੋ। ਜਿਵੇਂ ਹੀ ਉਸਨੇ ਕਿਹਾ ਤਾਂ ਉਸ ਭਾਂਡੇ ਤੇ ਚਮਚੇ ਵਿੱਚ ਤਰ੍ਹਾਂ ਤਰ੍ਹਾਂ ਦੇ ਸਵਾਦਿਸ਼ਟ ਖਾਣੇ ਪ੍ਰਗਟ ਹੋ ਗਏ। ਇਹ ਦੇਖ ਕੇ ਸਭ ਦੇ ਮੂੰਹ ਵਿੱਚ ਪਾਣੀ ਆ ਗਿਆ। ਇਸ ਤਰ੍ਹਾਂ ਮਹੇਸ਼ ਤੇ ਉਸਦੇ ਸਾਥੀ ਕੁੱਤਾ ਤੇ ਬਿੱਲੀ ਸਾਰੇ ਇਕੱਠੇ ਮਿਲ ਕੇ ਰਹਿਣ ਲੱਗੇ। ਉਹਨਾਂ ਕੋਲ ਹੁਣ ਜ਼ਿੰਦਗੀ ਦੀ ਹਰ ਸੁੱਖ ਸੁਵਿਧਾ ਸੀ। ਰਹਿਣ ਲਈ ਸੋਹਣਾ ਮਕਾਨ, ਸਾਥੀ ਦੇ ਰੂਪ ਵਿੱਚ ਵਫ਼ਾਦਾਰ ਦੋਸਤ ਤੇ ਖਾਣ ਲਈ ਵਧੀਆ ਭੋਜਨ। ਹੁਣ ਉਹਨਾਂ ਦੀ ਜ਼ਿੰਦਗੀ ਖੁਸ਼ਹਾਲ ਤੇ ਆਨੰਦ ਨਾਲ ਬੀਤ ਰਹੀ ਸੀ ਤੇ ਉਹ ਸਾਰੇ ਮਿਲ ਕੇ ਚੰਗੇ ਦਿਨ ਕੱਟ ਰਹੇ ਸੀ। ਕਈ ਸਾਲ ਤੱਕ ਮਹੇਸ਼ ਤੇ ਉਸਦੇ ਸਾਥੀ ਕੁੱਤਾ ਤੇ ਬਿੱਲੀ ਸੁੱਖ ਸ਼ਾਂਤੀ ਨਾਲ ਉਸ ਜਾਦੂਈ ਅੰਗੂਠੀ ਦੇ ਭਾਂਡੇ ਦੇ ਸਹਾਰੇ ਰਹਿੰਦੇ ਰਹੇ। ਮਹੇਸ਼ ਦੀ ਪਤਨੀ ਬਹੁਤ ਸੋਹਣੀ ਕੁੜੀ ਸੀ। ਉਹ ਉਸਦੇ ਨਾਲ ਖੁਸ਼ਹਾਲ ਜੀਵਨ ਜੀ ਰਹੀ ਸੀ। ਇੱਕ ਦਿਨ ਜਦੋਂ ਸਵੇਰੇ ਉਹ ਕੁੜੀ ਆਪਣੇ ਵਾਲ ਵਾਹ ਰਹੀ ਸੀ ਤਾਂ ਉਸ ਦੇ ਕੁਝ ਵਾਲ ਟੁੱਟ ਕੇ ਡਿੱਗ ਪਏ। ਉਸ ਨੇ ਉਹਨਾਂ ਵਾਲਾਂ ਨੂੰ ਇੱਕ ਖੋਖਲੇ ਸਰਕੰਡੇ 'ਚ ਰੱਖਿਆ ਤੇ ਸਰਕੰਡੇ ਨੂੰ ਆਪਣੀ ਖਿੜਕੀ ਦੇ ਹੇਠਾਂ ਵਹਿ ਰਹੀ ਨਦੀ ਵਿੱਚ ਸੁੱਟ ਦਿੱਤਾ। ਸਰਕੰਡਾ ਪਾਣੀ ਵਿੱਚ ਵਹਿੰਦਾ ਹੋਇਆ ਕਾਫ਼ੀ ਦੂਰ ਚਲਾ ਗਿਆ। ਸੰਜੋਗ ਨਾਲ ਉਹ ਸਰਕੰਡਾ ਉਸੇ ਦੇਸ਼ ਦੇ ਰਾਜਾ ਦੇ ਪੁੱਤ ਦੇ ਹੱਥ ਲੱਗ ਗਿਆ। ਰਾਜਕੁਮਾਰ ਨੇ ਉਸ ਸਰਕੰਡੇ ਨੂੰ ਚੁੱਕਿਆ ਤੇ ਉਤਸੁਕਤਾ ਨਾਲ ਉਸ ਨੂੰ ਖੋਲ੍ਹਿਆ। ਜਿਵੇਂ ਹੀ ਉਸਨੇ ਉਸ ਸਰਕੰਡੇ 'ਚ ਰੱਖੇ ਸੁਨਹਿਰੀ ਵਾਲਾਂ ਨੂੰ ਦੇਖਿਆ ਤਾਂ ਉਹ ਉਹਨਾਂ ਵਾਲਾਂ ਨੂੰ ਦੇਖ ਕੇ ਮੰਤਰ-ਮੁਗਧ ਹੋ ਗਿਆ। ਉਹਨਾਂ ਵਾਲਾਂ ਦੀ ਸੁੰਦਰਤਾ ਨੇ ਉਸ ਨੂੰ ਇੰਨਾ ਪ੍ਰਭਾਵਿਤ ਕੀਤਾ ਕਿ ਉਹ ਉਸ ਅਣਜਾਣ ਕੁੜੀ ਦੇ ਪ੍ਰੇਮ ਵਿੱਚ ਡੁੱਬ ਗਿਆ। ਉਹ ਮਹਿਲ 'ਚ ਆਪਣੇ ਕਮਰੇ ਵਿੱਚ ਬੰਦ ਹੋ ਗਿਆ। ਉਸ ਨੂੰ ਹੁਣ ਨਾ ਭੁੱਖ ਲੱਗਦੀ ਸੀ ਤੇ ਨਾ ਹੀ ਪਿਆਸ ਲੱਗਦੀ ਸੀ। ਉਹ ਬਸ ਹੁਣ ਉਸ ਕੁੜੀ ਦੇ ਖ਼ਿਆਲਾਂ ਵਿੱਚ ਗੁਆਚਿਆ ਰਹਿੰਦਾ ਸੀ ਤੇ ਉਸ ਨੂੰ ਦੇਖੇ ਬਿਨਾਂ ਉਸ ਨੂੰ ਚੈਨ ਨਹੀਂ ਆ ਰਿਹਾ ਸੀ। ਰਾਜਕੁਮਾਰ ਦੀ ਇਹ ਹਾਲਤ ਦੇਖ ਕੇ ਰਾਜਾ ਨੂੰ ਬਹੁਤ ਚਿੰਤਾ ਹੋਈ। ਉਹਨਾਂ ਨੇ ਸੋਚਿਆ ਕਿ ਇਸ ਤਰ੍ਹਾਂ ਤਾਂ ਉਹਨਾਂ ਦਾ ਪੁੱਤ ਬਿਮਾਰ ਪੈ ਜਾਵੇਗਾ ਤੇ ਕਿਤੇ ਇਸ ਤਰ੍ਹਾਂ ਨਾ ਹੋਵੇ ਕਿ ਉਹ ਜ਼ਿੰਦਗੀ ਭਰ ਬਿਨਾਂ ਵਿਆਹ ਦੇ ਰਹਿ ਜਾਵੇ। ਆਖਰ ਰਾਜਾ ਨੇ ਆਪਣੀ ਭੈਣ, ਜੋ ਕਿ ਇੱਕ ਜਾਦੂਗਰਨੀ ਸੀ, ਸਲਾਹ ਲੈਣ ਦਾ ਫੈਸਲਾ ਕੀਤਾ। ਉਹ ਇੱਕ ਬੁੱਧੀਮਾਨ ਪਰ ਚਲਾਕ ਔਰਤ ਸੀ। ਉਸਨੇ ਆਪਣੇ ਭਤੀਜੇ ਦੀ ਹਾਲਤ ਦੇਖ ਕੇ ਰਾਜਾ ਨੂੰ ਹੌਸਲਾ ਦਿੱਤਾ ਕਿ ਤੁਸੀਂ ਚਿੰਤਾ ਨਾ ਕਰੋ, ਮੈਂ ਉਸ ਸੁਨਹਿਰੇ ਵਾਲਾਂ ਵਾਲੀ ਕੁੜੀ ਨੂੰ ਇੱਥੇ ਲੈ ਕੇ ਆਵਾਂਗੀ ਤੇ ਉਸ ਨੂੰ ਤੁਹਾਡੇ ਪੁੱਤ ਦੀ ਪਤਨੀ ਬਣਾਵਾਂਗੀ। ਔਰਤ ਨੇ ਜਾਦੂ ਰਾਹੀਂ ਆਪਣੇ ਆਪ ਨੂੰ ਮਧੂਮੱਖੀ ਬਣਾ ਲਿਆ ਤੇ ਉੱਡ ਕੇ ਨਦੀ ਦੇ ਕਿਨਾਰੇ ਉਸ ਜਗ੍ਹਾ ਤੇ ਜਾ ਪਹੁੰਚੀ ਜਿੱਥੇ ਉਹ ਸੋਹਣੀ ਕੁੜੀ ਰਹਿੰਦੀ ਸੀ। ਜਦੋਂ ਉਸਨੇ ਕੁੜੀ ਨੂੰ ਦੇਖਿਆ ਤਾਂ ਉਸਨੇ ਖੁਦ ਨੂੰ ਇੱਕ ਬੁੱਢੀ ਔਰਤ ਦੇ ਵਿੱਚ ਬਦਲ ਲਿਆ ਤੇ ਰੋਣ ਦਾ ਨਾਟਕ ਕਰਨ ਲੱਗੀ। ਕੁੜੀ ਨੇ ਉਸ ਬੁੱਢੀ ਨੂੰ ਦੇਖਿਆ ਤਾਂ ਉਸ ਬੁੱਢੀ ਔਰਤ ਨੇ ਉਸ ਨੂੰ ਕਿਹਾ, "ਧੀਏ, ਮੈਂ ਤੇਰੀ ਚਾਚੀ ਹਾਂ। ਤੈਨੂੰ ਸ਼ਾਇਦ ਯਾਦ ਨਹੀਂ, ਕਿਉਂਕਿ ਤੇਰੇ ਜਨਮ ਤੋਂ ਬਾਅਦ ਮੈਂ ਇਸ ਦੇਸ਼ ਨੂੰ ਛੱਡ ਕੇ ਚਲੀ ਗਈ ਸੀ। ਹੁਣ ਇੰਨੇ ਸਾਲਾਂ ਬਾਅਦ ਵਾਪਸ ਤੈਨੂੰ ਦੇਖਣ ਹੀ ਆਈ ਹਾਂ।" ਇਹ ਸੁਣ ਕੇ ਕੁੜੀ ਨੂੰ ਲੱਗਿਆ ਕਿ ਇਹ ਬੁੱਢੀ ਸੱਚਮੁੱਚ ਉਸ ਦੀ ਚਾਚੀ ਹੋ ਸਕਦੀ ਹੈ। ਉਸ ਨੇ ਜਾਦੂਗਰਨੀ ਨੂੰ ਆਪਣੇ ਗਲੇ ਨਾਲ ਲਾਇਆ ਤੇ ਉਸ ਨੂੰ ਆਪਣੇ ਘਰ ਦੇ ਅੰਦਰ ਬੁਲਾ ਕੇ ਲਿਆਈ। ਉਸ ਨੇ ਉਸ ਬੁੱਢੀ ਔਰਤ ਨੂੰ ਆਰਾਮ ਕਰਨ ਲਈ ਜਗ੍ਹਾ ਦਿੱਤੀ ਤੇ ਉਸ ਦੀ ਖੂਬ ਸੇਵਾ ਕੀਤੀ। ਕੁੜੀ ਦੀ ਮਾਸੂਮੀਅਤ ਤੇ ਪਿਆਰ ਭਰੇ ਵਿਵਹਾਰ ਨੂੰ ਦੇਖ ਕੇ ਬੁੱਢੀ ਸੋਚਣ ਲੱਗੀ ਕਿ ਹੁਣ ਉਸ ਨੂੰ ਆਪਣੇ ਕੰਮ ਨੂੰ ਪੂਰਾ ਕਰਨਾ ਆਸਾਨ ਹੋ ਜਾਵੇਗਾ ਤੇ ਇਸ ਨੂੰ ਆਪਣੇ ਜਾਲ 'ਚ ਫਸਾ ਕੇ ਆਪਣੇ ਭਤੀਜੇ ਕੋਲ ਲੈ ਜਾਣਾ ਔਖਾ ਨਹੀਂ ਹੋਵੇਗਾ। 3 ਦਿਨ ਤੱਕ ਆਰਾਮ ਨਾਲ ਉਸ ਦੇ ਘਰ 'ਚ ਰਹਿਣ ਤੋਂ ਬਾਅਦ ਜਾਦੂਗਰਨੀ ਨੇ ਆਪਣੀ ਯੋਜਨਾ ਦਾ ਅਗਲਾ ਕਦਮ ਚੁੱਕਿਆ। ਇੱਕ ਦਿਨ ਉਸ ਨੇ ਉਸ ਕੁੜੀ ਨੂੰ ਕਿਹਾ, "ਧੀਏ, ਤੇਰਾ ਪਤੀ ਅਕਸਰ ਸ਼ਿਕਾਰ ਤੇ ਜਾਂ ਦੂਜੇ ਕੰਮਾਂ ਵਿੱਚ ਵਿਅਸਤ ਰਹਿੰਦਾ ਹੈ ਤੇ ਘਰੋਂ ਬਾਹਰ ਰਹਿੰਦਾ ਹੈ ਤੇ ਉਸ ਦੀ ਜਾਦੂਈ ਅੰਗੂਠੀ ਤੇਰੇ ਕੋਲ ਹੋਣੀ ਚਾਹੀਦੀ ਹੈ ਤਾਂ ਜੋ ਉਹ ਗੁੰਮ ਨਾ ਹੋ ਜਾਵੇ, ਤੇ ਜੇਕਰ ਅੰਗੂਠੀ ਤੇਰੇ ਕੋਲ ਹੋਵੇਗੀ ਤਾਂ ਉਹ ਸੁਰੱਖਿਅਤ ਰਹੇਗੀ।" ਕੁੜੀ ਨੂੰ ਆਪਣੀ ਚਾਚੀ ਦੀ ਗੱਲ ਸਹੀ ਲੱਗੀ ਤਾਂ ਉਸ ਨੇ ਆਪਣੇ ਪਤੀ ਮਹੇਸ਼ ਤੋਂ ਅੰਗੂਠੀ ਮੰਗੀ ਤੇ ਮਹੇਸ਼ ਨੇ ਬਿਨਾਂ ਕੁਝ ਸੋਚੇ ਆਪਣੀ ਪਤਨੀ ਨੂੰ ਅੰਗੂਠੀ ਦੇ ਦਿੱਤੀ। ਅੰਗੂਠੀ ਮਿਲਣ ਤੋਂ ਬਾਅਦ ਜਾਦੂਗਰਨੀ ਨੇ ਧੀਰਜ ਨਾਲ ਇੱਕ ਦਿਨ ਦਾ ਇੰਤਜ਼ਾਰ ਕੀਤਾ। ਅਗਲੇ ਦਿਨ ਉਸਨੇ ਕੁੜੀ ਨੂੰ ਕਿਹਾ, "ਮੈਨੂੰ ਉਹ ਜਾਦੂਈ ਅੰਗੂਠੀ ਇੱਕ ਵਾਰ ਦਿਖਾ ਤਾਂ ਸਹੀ, ਮੈਂ ਦੇਖਣਾ ਚਾਹੁੰਦੀ ਹਾਂ ਕਿ ਇਹ ਕਿਸ ਤਰ੍ਹਾਂ ਦੀ ਅੰਗੂਠੀ ਹੈ।" ਕੁੜੀ ਨੇ ਬਿਨਾਂ ਕਿਸੇ ਸ਼ੱਕ ਦੇ ਅੰਗੂਠੀ ਆਪਣੀ ਚਾਚੀ ਨੂੰ ਦੇ ਦਿੱਤੀ ਤੇ ਜਿਵੇਂ ਹੀ ਜਾਦੂਗਰਨੀ ਦੇ ਹੱਥ ਵਿੱਚ ਉਹ ਅੰਗੂਠੀ ਆਈ, ਉਸਨੇ ਉਸੇ ਵੇਲੇ ਆਪਣਾ ਅਸਲੀ ਰੂਪ ਬਣਾ ਲਿਆ ਤੇ ਮਧੂਮੱਖੀ ਬਣ ਕੇ ਅੰਗੂਠੀ ਲੈ ਕੇ ਉੱਥੋਂ ਉੱਡ ਗਈ ਤੇ ਤੇਜ਼ੀ ਨਾਲ ਰਾਜਾ ਦੇ ਮਹਿਲ ਪਹੁੰਚ ਗਈ, ਜਿੱਥੇ ਰਾਜਕੁਮਾਰ ਆਪਣੀ ਉਦਾਸੀ ਵਿੱਚ ਡੁੱਬਿਆ ਹੋਇਆ ਸੀ। ਮਹਿਲ ਪਹੁੰਚ ਕੇ ਜਾਦੂਗਰਨੀ ਨੇ ਰਾਜਕੁਮਾਰ ਨੂੰ ਕਿਹਾ, "ਉੱਠ ਮੇਰੇ ਬੱਚੇ, ਹੁਣ ਤੈਨੂੰ ਉਦਾਸ ਹੋਣ ਦੀ ਜ਼ਰੂਰਤ ਨਹੀਂ। ਜਿਸ ਸੁਨਹਿਰੇ ਵਾਲਾਂ ਵਾਲੀ ਕੁੜੀ ਲਈ ਤੂੰ ਇੰਨੇ ਦਿਨਾਂ ਤੋਂ ਦੁਖੀ ਹੈ, ਹੁਣ ਉਹ ਤੇਰੇ ਕੋਲ ਆ ਚੁੱਕੀ ਹੈ। ਇਹ ਦੇਖ, ਇਹ ਉਹੀ ਜਾਦੂਈ ਅੰਗੂਠੀ ਹੈ ਜਿਸ ਨਾਲ ਤੂੰ ਉਸ ਨੂੰ ਇੱਥੇ ਬੁਲਾ ਸਕਦਾ ਹੈ। ਰਾਜਕੁਮਾਰ ਸੁਣ ਕੇ ਬੇਹੱਦ ਖੁਸ਼ ਹੋ ਗਿਆ। ਉਸ ਨੇ ਅੰਗੂਠੀ ਨੂੰ ਆਪਣੀ ਇੱਛਾ ਪ੍ਰਗਟ ਕੀਤੀ ਕਿ ਸੁਨਹਿਰੇ ਵਾਲਾਂ ਵਾਲੀ ਕੁੜੀ ਆਪਣੇ ਮਕਾਨ ਸਮੇਤ ਉੱਥੇ ਆ ਜਾਵੇ। ਸੰਗਤ ਜੀ, ਬਸ ਕਹਿਣ ਦੀ ਦੇਰ ਸੀ ਕਿ ਉਹ ਕੁੜੀ ਆਪਣੇ ਘਰ ਸਮੇਤ ਮਹਿਲ ਦੇ ਬਗੀਚੇ ਵਿੱਚ ਪ੍ਰਗਟ ਹੋ ਗਈ। ਰਾਜਕੁਮਾਰ ਉਸੇ ਵੇਲੇ ਉਸ ਮਕਾਨ ਵਿੱਚ ਗਿਆ ਤੇ ਕੁੜੀ ਨੂੰ ਆਪਣਾ ਪਿਆਰ ਜਤਾਉਂਦੇ ਹੋਏ ਉਸਨੇ ਕਿਹਾ, ਮੈਂ ਤੇਰੇ ਬਿਨਾਂ ਨਹੀਂ ਜੀ ਸਕਦਾ, ਕਿਰਪਾ ਕਰਕੇ ਤੂੰ ਮੇਰੇ ਨਾਲ ਵਿਆਹ ਕਰਵਾ ਲੈ ਤੇ ਮੇਰੀ ਪਤਨੀ ਬਣ ਜਾ। ਕੁੜੀ ਨੇ ਜਦੋਂ ਖੁਦ ਨੂੰ ਰਾਜਕੁਮਾਰ ਦੇ ਮਹਿਲ ਵਿੱਚ ਪਾਇਆ ਤਾਂ ਉਹ ਘਬਰਾ ਗਈ। ਉਸ ਨੂੰ ਸਮਝ ਆ ਗਿਆ ਕਿ ਹੁਣ ਇੱਥੋਂ ਭੱਜਣਾ ਸੌਖਾ ਨਹੀਂ ਹੈ। ਫਿਰ ਉਸਨੇ ਸੋਚਿਆ ਕਿ ਜੇਕਰ ਉਹ ਰਾਜਕੁਮਾਰ ਤੋਂ ਸਮਾਂ ਮੰਗੇ ਤਾਂ ਸ਼ਾਇਦ ਉਸਨੂੰ ਮੌਕਾ ਮਿਲ ਜਾਵੇ। ਉਸਨੇ ਇੱਕ ਯੋਜਨਾ ਬਣਾਈ ਤੇ ਰਾਜਕੁਮਾਰ ਨੂੰ ਕਿਹਾ, ਠੀਕ ਹੈ, ਮੈਂ ਤੁਹਾਡੀ ਗੱਲ ਮੰਨ ਲੈਂਦੀ ਹਾਂ, ਪਰ ਮੈਂ ਇੱਕ ਮਹੀਨੇ ਬਾਅਦ ਹੀ ਤੁਹਾਡੇ ਨਾਲ ਵਿਆਹ ਕਰਨ ਨੂੰ ਤਿਆਰ ਹਾਂ। ਉਧਰ ਮਹੇਸ਼ ਜਦੋਂ ਸ਼ਿਕਾਰ ਖੇਡ ਕੇ ਘਰ ਵਾਪਸ ਆਇਆ ਤਾਂ ਉਸਨੇ ਦੇਖਿਆ ਕਿ ਨਾ ਤਾਂ ਉਸ ਦਾ ਘਰ ਹੈ, ਨਾ ਉਸ ਦੀ ਪਤਨੀ। ਇਹ ਦੇਖ ਕੇ ਉਹ ਬਹੁਤ ਦੁਖੀ ਹੋ ਜਾਂਦਾ ਹੈ ਤੇ ਸੋਚਣ ਲੱਗਿਆ ਕਿ ਇਹ ਉਸ ਨਾਲ ਕੀ ਹੋਇਆ। ਉਸ ਨੂੰ ਲੱਗਿਆ ਕਿ ਸਭ ਕੁਝ ਖਤਮ ਹੋ ਗਿਆ ਹੈ। ਉਸ ਦੀ ਸਮਝ ਵਿੱਚ ਕੁਝ ਨਹੀਂ ਆ ਰਿਹਾ ਸੀ ਕਿ ਆਖਰਕਾਰ ਉਹ ਹੁਣ ਕੀ ਕਰੇ। ਇਸੇ ਦੌਰਾਨ ਮਹੇਸ਼ ਦੇ ਉਹ ਦੋਵੇਂ ਵਫਾਦਾਰ ਸਾਥੀ ਕੁੱਤਾ ਤੇ ਬਿੱਲੀ ਉੱਥੇ ਆ ਪਹੁੰਚੇ। ਜਦੋਂ ਉਹਨਾਂ ਨੇ ਦੇਖਿਆ ਕਿ ਮਹੇਸ਼ ਦਾ ਘਰ ਗਾਇਬ ਹੋ ਗਿਆ ਹੈ ਤਾਂ ਉਹ ਵੀ ਡਰ ਗਏ ਤੇ ਕਿਤੇ ਲੁਕ ਗਏ ਸੀ। ਤੇ ਜਿਵੇਂ ਹੀ ਮਹੇਸ਼ ਵਾਪਸ ਆਇਆ ਤਾਂ ਉਹ ਵੀ ਬਾਹਰ ਨਿਕਲ ਆਏ। ਕੁੱਤੇ ਤੇ ਬਿੱਲੀ ਨੇ ਦੇਖਿਆ ਕਿ ਉਹਨਾਂ ਦਾ ਮਾਲਕ ਬਹੁਤ ਦੁਖੀ ਹੈ ਤਾਂ ਬਿੱਲੀ ਨੇ ਮਹੇਸ਼ ਨੂੰ ਕਿਹਾ, ਮਾਲਕ, ਅਸੀਂ ਜਾਣਦੇ ਹਾਂ ਕਿ ਤੁਹਾਡੀ ਪ੍ਰੀਖਿਆ ਬਹੁਤ ਔਖੀ ਹੈ, ਪਰ ਇਹ ਮੁਸ਼ਕਲ ਇਹੋ ਜਿਹੀ ਨਹੀਂ ਕਿ ਇਸ ਨੂੰ ਸੁਲਝਾਇਆ ਨਾ ਜਾ ਸਕੇ। ਸਾਨੂੰ ਇੱਕ ਮਹੀਨੇ ਦਾ ਸਮਾਂ ਦਿਓ, ਅਸੀਂ ਦੋਨੋਂ ਤੁਹਾਡਾ ਘਰ ਤੇ ਤੁਹਾਡੀ ਪਤਨੀ ਲੱਭਣ ਵਿੱਚ ਤੁਹਾਡੀ ਮਦਦ ਕਰਾਂਗੇ। ਮਹੇਸ਼ ਨੇ ਥੋੜ੍ਹੀ ਉਮੀਦ ਭਰੀ ਨਜ਼ਰ ਨਾਲ ਆਪਣੇ ਵਫਾਦਾਰ ਸਾਥੀਆਂ ਵੱਲ ਦੇਖਿਆ ਤੇ ਬੋਲਿਆ, ਠੀਕ ਹੈ, ਜਾਓ, ਪਰਮਾਤਮਾ ਤੁਹਾਡੀ ਮਦਦ ਕਰੇ, ਮੇਰੀ ਪਤਨੀ ਨੂੰ ਵਾਪਸ ਲੈ ਆਓ ਤਾਂ ਜੋ ਮੈਂ ਉਸਨੂੰ ਪਾ ਕੇ ਜੀ ਸਕਾਂ। ਕੁੱਤਾ ਤੇ ਬਿੱਲੀ ਉਸੇ ਸਮੇਂ ਆਪਣੇ ਮਿਸ਼ਨ ਤੇ ਨਿਕਲ ਗਏ। ਉਹ ਦੋਵੇਂ ਬਿਨਾਂ ਰੁਕੇ ਉਸ ਜਗ੍ਹਾ ਵੱਲ ਭੱਜੇ ਜਾ ਰਹੇ ਸੀ ਜਿੱਥੇ ਉਹਨਾਂ ਨੂੰ ਯਕੀਨ ਸੀ ਕਿ ਮਹੇਸ਼ ਦਾ ਘਰ ਤੇ ਉਸ ਦੀ ਪਤਨੀ ਹੋ ਸਕਦੀ ਹੈ। ਕਾਫੀ ਕੋਸ਼ਿਸ਼ਾਂ ਤੋਂ ਬਾਅਦ ਉਹ ਮਹਿਲ ਦੇ ਕੋਲ ਪਹੁੰਚ ਗਏ ਜਿੱਥੇ ਰਾਜਕੁਮਾਰ ਨੇ ਮਹੇਸ਼ ਦੇ ਘਰ ਤੇ ਉਸ ਦੀ ਪਤਨੀ ਦੋਨਾਂ ਨੂੰ ਆਪਣੇ ਮਹਿਲ ਵਿੱਚ ਰੱਖ ਲਿਆ ਸੀ।
ਬਿੱਲੀ ਨੇ ਕੁੱਤੇ ਨੂੰ ਕਿਹਾ, "ਸਾਨੂੰ ਇੱਥੇ ਥੋੜ੍ਹੀ ਸਾਵਧਾਨੀ ਵਰਤਣੀ ਚਾਹੀਦੀ ਹੈ। ਇਹ ਕੰਮ ਸੌਖਾ ਨਹੀਂ ਹੈ। ਸਾਡੇ ਮਾਲਕ ਦਾ ਘਰ ਤੇ ਉਸ ਦੀ ਪਤਨੀ ਦੋਨੋਂ ਹੀ ਰਾਜਾ ਨੇ ਆਪਣੇ ਕੋਲ ਰੱਖ ਲਏ ਹਨ। ਮੈਂ ਅੰਦਰ ਜਾ ਕੇ ਮਾਲਕਣ ਨੂੰ ਦੇਖਦੀ ਹਾਂ, ਤੂੰ ਇੱਥੇ ਹੀ ਇੰਤਜ਼ਾਰ ਕਰ।" ਕੁੱਤਾ ਉੱਥੇ ਰੁਕਿਆ ਤੇ ਬਿੱਲੀ ਹੌਲੀ ਜਿਹੀ ਮਹਿਲ ਦੀ ਦੀਵਾਰ 'ਤੇ ਚੜ੍ਹ ਕੇ ਉਸ ਕਮਰੇ ਦੀ ਖਿੜਕੀ ਤੱਕ ਪਹੁੰਚ ਗਈ, ਜਿੱਥੇ ਉਹ ਸੋਹਣੀ ਕੁੜੀ ਉਦਾਸ ਬੈਠੀ ਹੋਈ ਸੀ। ਕੁੜੀ ਨੇ ਖਿੜਕੀ 'ਤੇ ਬਿੱਲੀ ਨੂੰ ਦੇਖਿਆ ਤਾਂ ਤੁਰੰਤ ਪਹਿਚਾਣ ਗਈ ਤੇ ਉਸ ਨੂੰ ਦੇਖ ਕੇ ਉਹ ਖੁਸ਼ ਹੋਈ ਤੇ ਉਸ ਨੇ ਸਭ ਕੁਝ ਦੱਸ ਦਿੱਤਾ ਕਿ ਕਿਵੇਂ ਉਹ ਇੱਥੇ ਲਿਆਂਦੀ ਗਈ ਤੇ ਕਿਵੇਂ ਜਾਦੂਗਰਨੀ ਨੇ ਉਸ ਨੂੰ ਧੋਖਾ ਦਿੱਤਾ ਹੈ। ਬਿੱਲੀ ਨੇ ਉਸ ਤੋਂ ਪੁੱਛਿਆ ਕਿ ਇੱਥੋਂ ਬਾਹਰ ਨਿਕਲਣ ਦਾ ਕੋਈ ਰਸਤਾ ਹੈ? ਤਾਂ ਕੁੜੀ ਨੇ ਦੁਖੀ ਆਵਾਜ਼ ਵਿੱਚ ਕਿਹਾ, "ਇੱਥੋਂ ਭੱਜਣਾ ਮੁਸ਼ਕਲ ਹੈ। ਉਸ ਜਾਦੂਗਰਨੀ ਨੇ ਮੇਰੀ ਅੰਗੂਠੀ ਵੀ ਖੋਹ ਲਈ ਹੈ ਤੇ ਉਸਨੇ ਉਸ ਨੂੰ ਆਪਣੇ ਢਿੱਡ ਵਿੱਚ ਨਿਗਲ ਲਿਆ ਹੈ।" ਬਿੱਲੀ ਨੇ ਕਿਹਾ, "ਜੇਕਰ ਉਹ ਅੰਗੂਠੀ ਉਸ ਦੇ ਢਿੱਡ ਵਿੱਚ ਹੈ ਤਾਂ ਮੈਂ ਉੱਥੋਂ ਉਸ ਨੂੰ ਕੱਢ ਕੇ ਲੈ ਆਵਾਂਗੀ। ਇੱਕ ਵਾਰ ਉਹ ਅੰਗੂਠੀ ਮਿਲ ਜਾਵੇ ਤਾਂ ਸਭ ਕੁਝ ਵਾਪਸ ਮਿਲ ਸਕਦਾ ਹੈ।" ਇਹ ਕਹਿ ਕੇ ਬਿੱਲੀ ਖਿੜਕੀ ਤੋਂ ਥੱਲੇ ਕੁੱਦ ਗਈ ਤੇ ਜਾ ਕੇ ਮਹਿਲ ਦੇ ਬਗਲ ਵਿੱਚ ਇੱਕ ਚੂਹੇ ਦੀ ਖੱਡ 'ਚ ਜਾ ਕੇ ਬੈਠ ਜਾਂਦੀ ਹੈ। ਬਿੱਲੀ ਚੂਹੇ ਦੀ ਖੱਡ ਕੋਲ ਇਸ ਤਰ੍ਹਾਂ ਪਈ ਸੀ ਮੰਨੋ ਉਹ ਮਰੀ ਪਈ ਹੋਵੇ। ਸੰਜੋਗ ਨਾਲ ਚੂਹੇ ਦਾ ਇੱਕ ਵੱਡਾ ਜਲੂਸ ਉੱਧਰੋਂ ਗੁਜ਼ਰ ਰਿਹਾ ਸੀ। ਇਹ ਬਰਾਤ ਚੂਹਿਆਂ ਦੇ ਰਾਜਾ ਦੇ ਸਭ ਤੋਂ ਵੱਡੇ ਪੁੱਤ ਦੇ ਵਿਆਹ ਦੀ ਸੀ ਤੇ ਬਰਾਤ ਵਿੱਚ ਨੇੜੇ-ਤੇੜੇ ਦੇ ਕਈ ਚੂਹੇ ਸ਼ਾਮਿਲ ਸੀ। ਬਿੱਲੀ ਨੇ ਦ੍ਰਿਸ਼ ਦੇਖਿਆ ਤਾਂ ਤੁਰੰਤ ਉਸ ਦੇ ਮਨ ਵਿੱਚ ਯੋਜਨਾ ਆਈ। ਉਸ ਨੇ ਸੋਚਿਆ ਕਿ ਜੇਕਰ ਉਹ ਵਿਆਹ ਵਾਲੇ ਚੂਹੇ ਨੂੰ ਫੜ ਲਵੇ ਤੇ ਚੂਹਿਆਂ ਦੀ ਮਦਦ ਲੈ ਲਵੇ ਤਾਂ ਉਹ ਜਾਦੂਗਰਨੀ ਦੇ ਢਿੱਡ ਵਿੱਚੋਂ ਅੰਗੂਠੀ ਕਢਾਉਣ ਵਿੱਚ ਸਫਲ ਹੋ ਸਕਦੀ ਹੈ। ਜਿਵੇਂ ਹੀ ਚੂਹਿਆਂ ਦੀ ਬਰਾਤ ਉਸ ਕੋਲ ਆਈ ਤਾਂ ਬਿੱਲੀ ਉਹਨਾਂ ਸਾਹਮਣੇ ਕੁੱਦ ਪਈ ਤੇ ਦਹਾੜ ਲਗਾਈ। ਸਾਰੇ ਚੂਹੇ ਉਸ ਦੀ ਦਹਾੜ ਨਾਲ ਘਬਰਾ ਗਏ। ਬਿੱਲੀ ਨੇ ਵਿਆਹ ਵਾਲੇ ਚੂਹੇ 'ਤੇ ਝਪਟਾ ਮਾਰਿਆ ਤੇ ਉਹ ਬੁਰੀ ਤਰ੍ਹਾਂ ਡਰ ਗਿਆ ਤੇ ਚੀਕਣ ਲੱਗਿਆ ਕਿ ਮੈਨੂੰ ਛੱਡ ਦਿਓ। ਇਹ ਦੇਖ ਕੇ ਬਾਕੀ ਸਾਰੇ ਚੂਹੇ ਜ਼ੋਰ-ਜ਼ੋਰ ਦੀ ਚੀਕਣ ਲੱਗੇ ਕਿ ਇਸ ਨੂੰ ਛੱਡ ਦਿਓ, ਅੱਜ ਇਸ ਦਾ ਵਿਆਹ ਹੈ। ਬਿੱਲੀ ਨੇ ਮੁਸਕਰਾਉਂਦੇ ਹੋਏ ਕਿਹਾ, "ਨਹੀਂ, ਮੈਂ ਇਸ ਨੂੰ ਤਦ ਤੱਕ ਨਹੀਂ ਛੱਡਾਂਗੀ ਜਦ ਤੱਕ ਤੁਸੀਂ ਲੋਕ ਮੇਰਾ ਇੱਕ ਕੰਮ ਨਹੀਂ ਕਰੋਗੇ।" ਚੂਹਿਆਂ ਨੇ ਡਰ ਦੇ ਮਾਰੇ ਸਹਿਮਦੇ ਹੋਏ ਪੁੱਛਿਆ, "ਤੁਹਾਡਾ ਕੀ ਕੰਮ ਹੈ?" ਬਿੱਲੀ ਨੇ ਸਮਝਾਇਆ ਕਿ ਸਾਹਮਣੇ ਵਾਲੇ ਮਹਿਲ ਵਿੱਚ ਜਿੱਥੇ ਰਾਜਾ ਤੇ ਰਾਣੀ ਰਹਿੰਦੇ ਹਨ, ਉੱਥੇ ਇੱਕ ਜਾਦੂਗਰਨੀ ਰਹਿੰਦੀ ਹੈ। ਉਸ ਨੇ ਇੱਕ ਜਾਦੂਈ ਅੰਗੂਠੀ ਆਪਣੇ ਢਿੱਡ ਵਿੱਚ ਨਿਗਲ ਲਈ ਹੈ, ਜੋ ਮੇਰੇ ਮਾਲਕ ਲਈ ਬਹੁਤ ਜ਼ਰੂਰੀ ਹੈ। ਜੇਕਰ ਤੁਸੀਂ ਮੈਨੂੰ ਉਹ ਅੰਗੂਠੀ ਲਿਆ ਕੇ ਦੇ ਦੇਵੋ ਤਾਂ ਮੈਂ ਤੁਹਾਡੇ ਲਈ ਤੁਹਾਡੇ ਇਸ ਵਿਆਹ ਵਾਲੇ ਚੂਹੇ ਨੂੰ ਛੱਡ ਦੇਵਾਂਗੇ। ਸਾਰੇ ਚੂਹਿਆਂ ਨੇ ਇੱਕ ਦੂਜੇ ਵੱਲ ਦੇਖਿਆ ਤੇ ਫਿਰ ਇੱਕ ਆਵਾਜ਼ ਦੇ ਵਿੱਚ ਬੋਲੇ, ਠੀਕ ਹੈ, ਅਸੀਂ ਤੁਹਾਨੂੰ ਉਹ ਅੰਗੂਠੀ ਲਿਆ ਕੇ ਦੇਵਾਂਗੇ। ਚੂਹਿਆਂ ਨੇ ਆਪਣੀ ਯੋਜਨਾ ਬਣਾਈ ਤੇ ਜਾਦੂਗਰਨੀ ਦੇ ਕਮਰੇ ਵਿੱਚ ਚਲੇ ਗਏ। ਅੱਧੀ ਰਾਤ ਨੂੰ ਜਦੋਂ ਜਾਦੂਗਰਨੀ ਗੂੜ੍ਹੀ ਨੀਂਦ ਵਿੱਚ ਖਰਾਟੇ ਲੈ ਰਹੀ ਸੀ ਤਾਂ ਇੱਕ ਚੂਹਾ ਉਸ ਦੇ ਬਿਸਤਰ ਦੇ ਕਰੀਬ ਜਾਂਦਾ ਹੈ ਤੇ ਉਸ ਦੇ ਮੂੰਹ ਤੇ ਚੜ੍ਹ ਜਾਂਦਾ ਹੈ। ਜਿਵੇਂ ਹੀ ਉਸ ਨੇ ਆਪਣੇ ਖਰਾਟਿਆਂ ਲਈ ਮੂੰਹ ਖੋਲ੍ਹਿਆ ਤਾਂ ਚੂਹੇ ਨੇ ਆਪਣੀ ਪੂੰਛ ਨੂੰ ਉਸ ਗਲ ਵਿੱਚ ਪਾ ਦਿੱਤਾ, ਜਿਸ ਨਾਲ ਜ਼ੋਰ ਦੀ ਖੰਘ ਆਈ। ਖੰਘ ਦੇ ਝਟਕੇ ਨਾਲ ਅੰਗੂਠੀ ਉਸ ਦੇ ਮੂੰਹ ਤੋਂ ਬਾਹਰ ਆ ਕੇ ਫਰਸ਼ ਤੇ ਡਿੱਗ ਪਈ ਤੇ ਚੂਹਿਆਂ ਨੇ ਫੁਰਤੀ ਨਾਲ ਅੰਗੂਠੀ ਨੂੰ ਆਪਣੇ ਮੂੰਹ ਵਿੱਚ ਦਬਾਇਆ ਤੇ ਤੇਜ਼ੀ ਦੇ ਨਾਲ ਉੱਥੋਂ ਭੱਜੇ ਤੇ ਅੰਗੂਠੀ ਚੂਹਿਆਂ ਦੇ ਰਾਜਾ ਨੂੰ ਸੌਂਪ ਦਿੱਤੀ, ਜੋ ਅੰਗੂਠੀ ਲੈ ਕੇ ਬਿੱਲੀ ਕੋਲ ਜਾਂਦਾ ਹੈ। ਜਿਵੇਂ ਹੀ ਬਿੱਲੀ ਨੂੰ ਅੰਗੂਠੀ ਮਿਲਦੀ ਹੈ ਤਾਂ ਉਸਨੇ ਵਿਆਹ ਵਾਲੇ ਚੂਹੇ ਨੂੰ ਛੱਡ ਦਿੱਤਾ। ਬਿੱਲੀ ਅੰਗੂਠੀ ਲੈ ਕੇ ਕੁੱਤੇ ਕੋਲ ਆਈ। ਕੁੱਤਾ ਤੇ ਬਿੱਲੀ ਆਪਣੇ ਮਾਲਕ ਮਹੇਸ਼ ਕੋਲ ਅੰਗੂਠੀ ਲੈ ਕੇ ਜਾਣ ਲਈ ਜਲਦੀ ਵਿੱਚ ਸੀ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਇਹ ਅੰਗੂਠੀ ਮਹੇਸ਼ ਦੀ ਸਾਰੀਆਂ ਗੁੰਮੀਆਂ ਹੋਈਆਂ ਚੀਜ਼ਾਂ ਨੂੰ ਵਾਪਸ ਲਿਆ ਸਕਦੀ ਹੈ। ਇਹ ਸੋਚ ਉਹ ਤੇਜ਼ੀ ਨਾਲ ਰਸਤਾ ਤੈਅ ਕਰਦੇ ਜਾ ਰਹੇ ਸੀ। ਰਸਤੇ ਵਿੱਚ ਉਹਨਾਂ ਨੇ ਇੱਕ ਨਦੀ ਪਾਰ ਕਰਨੀ ਸੀ। ਬਿੱਲੀ ਨੂੰ ਤੈਰਨਾ ਨਹੀਂ ਆਉਂਦਾ ਸੀ, ਇਸ ਲਈ ਕੁੱਤੇ ਨੇ ਬਿੱਲੀ ਨੂੰ ਆਪਣੀ ਪਿੱਠ ਤੇ ਬਿਠਾਇਆ ਤੇ ਨਦੀ ਪਾਰ ਕਰਨ ਲੱਗਿਆ। ਦੋਵੇਂ ਨਦੀ ਪਾਰ ਕਰਕੇ ਆਪਣੇ ਮਾਲਕ ਮਹੇਸ਼ ਕੋਲ ਪਹੁੰਚ ਗਏ। ਜਦੋਂ ਉਹ ਆਪਣੇ ਮਾਲਕ ਮਹੇਸ਼ ਕੋਲ ਪਹੁੰਚੇ ਤਾਂ ਉਸ ਨੂੰ ਦੁਖੀ ਦੇਖ ਕੇ ਬਿੱਲੀ ਨੇ ਉਸ ਦੇ ਕੋਲ ਜਾ ਕੇ ਹੌਲੀ ਜਿਹੀ ਅੰਗੂਠੀ ਰੱਖ ਦਿੱਤੀ। ਮਹੇਸ਼ ਨੇ ਜਿਵੇਂ ਹੀ ਅੰਗੂਠੀ ਦੇਖੀ, ਉਸ ਦੀ ਖੁਸ਼ੀ ਦਾ ਠਿਕਾਣਾ ਨਾ ਰਿਹਾ। ਉਹ ਖੁਸ਼ੀ ਨਾਲ ਇੱਕਦਮ ਨੱਚ ਉੱਠਿਆ ਤੇ ਉਸੇ ਵੇਲੇ ਉਹ ਅੰਗੂਠੀ ਨਾਲ ਆਪਣੇ ਗੁੰਮੇ ਹੋਏ ਘਰ ਤੇ ਪਤਨੀ ਨੂੰ ਵਾਪਸ ਬੁਲਾਉਣ ਦੀ ਇੱਛਾ ਪ੍ਰਗਟ ਕਰਨ ਲੱਗਿਆ। ਮਹੇਸ਼ ਦੇ ਇੱਛਾ ਕਰਦੇ ਹੀ ਉਸ ਦੀ ਸੋਹਣੀ ਪਤਨੀ ਤੇ ਉਸ ਦਾ ਘਰ ਉਸ ਦੇ ਸਾਹਮਣੇ ਪ੍ਰਗਟ ਹੋ ਜਾਂਦਾ ਹੈ। ਸਭ ਕੁਝ ਪਹਿਲਾਂ ਜਿਹਾ ਖੁਸ਼ਹਾਲ ਹੋ ਜਾਂਦਾ ਹੈ ਤੇ ਚਾਰੇ ਬੜੇ ਆਨੰਦ ਨਾਲ ਫਿਰ ਤੋਂ ਰਹਿਣ ਲੱਗੇ। ਇੱਕ ਜਗ੍ਹਾ ਬੈਠ ਕੇ ਕੁੱਤਾ ਤੇ ਬਿੱਲੀ ਆਪਸ ਵਿੱਚ ਗੱਲਾਂ ਕਰਨ ਲੱਗੇ। ਕੁੱਤਾ ਕਹਿਣ ਲੱਗਿਆ, ਭਰਾਵਾ, ਸਾਡੇ ਮਾਲਕ ਨੇ ਸਾਨੂੰ ਖਰੀਦ ਕੇ, ਸਾਡੀ ਜਾਨ ਬਚਾ ਕੇ ਸਾਨੂੰ ਆਪਣੀ ਜ਼ਿੰਦਗੀ ਨਾਲ ਜੋੜ ਲਿਆ ਸੀ। ਉਸੇ ਦਾ ਨਤੀਜਾ ਹੈ ਜੋ ਅੱਜ ਅਸੀਂ ਆਪਣੇ ਮਾਲਕ ਦੇ ਬਹੁਤ ਕੰਮ ਆਏ। ਹਰ ਵਿਅਕਤੀ ਨੂੰ ਔਖੇ ਵੇਲੇ ਇਸ ਤਰ੍ਹਾਂ ਦੇ ਲੋਕਾਂ ਨਾਲ ਜੁੜ ਕੇ ਰਹਿਣਾ ਚਾਹੀਦਾ ਹੈ, ਤਾਂ ਜੋ ਮੁਸ਼ਕਲ ਆਉਣ ਦੇ ਉੱਤੇ ਤੁਹਾਡੇ ਨਾਲ ਖੜ੍ਹੇ ਹੋ ਸਕਣ, ਤੁਹਾਡੀ ਮਦਦ ਕਰ ਸਕਣ। ਇਸ ਕਹਾਣੀ ਤੋਂ ਸਿੱਖਣ ਵਾਲੀ ਗੱਲ ਇਹ ਹੈ ਕਿ ਚਾਹੇ ਕਿੰਨੀ ਵੀ ਨਰਾਜ਼ਗੀ ਹੋ ਜਾਵੇ, ਕਿੰਨੀ ਵੀ ਅਣਬਣ ਹੋ ਜਾਵੇ, ਇਹਨਾਂ 3 ਲੋਕਾਂ ਦੇ ਨਾਲ ਹਮੇਸ਼ਾ ਬਣਾ ਕੇ ਰੱਖਣੀ ਚਾਹੀਦੀ ਹੈ।
ਇਹ ਔਖੇ ਵੇਲੇ ਸਾਡੇ ਕੰਮ ਆਉਂਦੇ ਹਨ। ਇਹ 3 ਲੋਕ ਕੌਣ ਹਨ ਜੋ ਕਿਸੇ ਵੀ ਹਾਲਾਤ ਵਿੱਚ ਤੁਹਾਡੇ ਨਾਲ ਖੜ੍ਹੇ ਰਹਿੰਦੇ ਹਨ ਤੇ ਇਹਨਾਂ ਨਾਲ ਹਮੇਸ਼ਾ ਚੰਗੇ ਸੰਬੰਧ ਬਣਾਉਣੇ ਚਾਹੀਦੇ ਹਨ? ਤਾਂ ਧਿਆਨ ਦਿਓ। ਨੰਬਰ 1, ਸੱਚਾ ਦੋਸਤ। ਸੱਚਾ ਦੋਸਤ ਜ਼ਿੰਦਗੀ ਵਿੱਚ ਸਭ ਤੋਂ ਵੱਡਾ ਸਹਾਰਾ ਹੁੰਦਾ ਹੈ। ਚਾਹੇ ਮੁਸ਼ਕਲ ਕਿੰਨੀ ਵੀ ਵੱਡੀ ਕਿਉਂ ਨਾ ਹੋਵੇ, ਸੱਚਾ ਦੋਸਤ ਹਮੇਸ਼ਾ ਬਿਨਾਂ ਸ਼ਰਤ ਦੇ ਤੁਹਾਡਾ ਸਾਥ ਦਿੰਦਾ ਹੈ। ਉਹ ਨਾ ਸਿਰਫ ਚੰਗੇ ਸਮੇਂ ਵਿੱਚ ਨਾਲ ਰਹਿੰਦਾ ਹੈ, ਸਗੋਂ ਔਖੇ ਸਮੇਂ ਵਿੱਚ ਵੀ ਨਾਲ ਖੜ੍ਹਾ ਰਹਿੰਦਾ ਹੈ ਤੇ ਤੁਹਾਨੂੰ ਸਲਾਹ ਤੇ ਸਮਰਥਨ ਦੇਣ ਲਈ ਹਰ ਹਾਲਤ ਵਿੱਚ ਤਿਆਰ ਰਹਿੰਦਾ ਹੈ। ਸੱਚੇ ਦੋਸਤ ਨਾਲ ਲੜਾਈ ਝਗੜਾ ਜਾਂ ਨਰਾਜ਼ਗੀ ਹੋ ਸਕਦੀ ਹੈ, ਪਰ ਉਹ ਦੋਸਤੀ ਦੇ ਗੂੜ੍ਹੇ ਰਿਸ਼ਤੇ ਨੂੰ ਨਹੀਂ ਤੋੜਦਾ। ਨੰਬਰ 2, ਪਰਿਵਾਰਿਕ ਮੈਂਬਰ, ਜਿਵੇਂ ਭਰਾ ਜਾਂ ਭੈਣ। ਦੋਸਤੋ, ਪਰਿਵਾਰ ਉਹ ਹੈ ਜਿਸ 'ਤੇ ਜ਼ਿੰਦਗੀ ਦਾ ਢਾਂਚਾ ਖੜ੍ਹਾ ਹੁੰਦਾ ਹੈ। ਮਾਂ ਪਿਓ, ਭੈਣ ਭਰਾ ਜਾਂ ਕੋਈ ਕਰੀਬੀ ਰਿਸ਼ਤੇਦਾਰ ਸਭ ਤੋਂ ਚੰਗੇ ਤੇ ਸੱਚੇ ਦੋਸਤ ਹੋ ਸਕਦੇ ਹਨ। ਜ਼ਿੰਦਗੀ ਵਿੱਚ ਕਿੰਨੀਆਂ ਵੀ ਦੂਰੀਆਂ ਆ ਜਾਣ, ਨਰਾਜ਼ਗੀ ਹੋ ਜਾਵੇ, ਪਰਿਵਾਰ ਦਾ ਰਿਸ਼ਤਾ ਬਹੁਤ ਡੂੰਘਾ ਤੇ ਸਥਾਈ ਹੁੰਦਾ ਹੈ। ਇਹ ਰਿਸ਼ਤੇ ਸਾਨੂੰ ਆਤਮਿਕ ਤੇ ਭਾਵਨਾਤਮਕ ਸਹਾਰਾ ਦਿੰਦੇ ਹਨ। ਪਰਿਵਾਰ ਹੀ ਉਹ ਟਿਕਾਣਾ ਹੈ ਜਿੱਥੇ ਔਖੇ ਸਮੇਂ ਵਿੱਚ ਵਿਅਕਤੀ ਸਭ ਤੋਂ ਪਹਿਲਾਂ ਵਾਪਸ ਆਉਂਦਾ ਹੈ, ਕਿ ਪਰਿਵਾਰ ਦੇ ਮੈਂਬਰ ਬਿਨਾਂ ਕਿਸੇ ਇੱਛਾ ਦੇ ਮਦਦ ਲਈ ਤਿਆਰ ਰਹਿੰਦੇ ਹਨ। ਨੰਬਰ 3, ਗੁਰੂ। ਗੁਰੂ ਇੱਕ ਇਹੋ ਜਿਹਾ ਵਿਅਕਤੀ ਹੈ ਜੋ ਸੋਚ, ਮਨ ਤੇ ਭਾਵਨਾ ਨੂੰ ਮਜ਼ਬੂਤ ਬਣਾਉਣ ਵਿੱਚ ਮਦਦ ਕਰਦਾ ਹੈ। ਉਹ ਇੱਕ ਖਾਸ ਦੋਸਤ ਹੁੰਦਾ ਹੈ। ਇੱਕ ਦੋਸਤ ਕੋਈ ਧਾਰਮਿਕ ਗੁਰੂ, ਅਧਿਆਤਮਕ ਜਾਂ ਕੋਈ ਵੀ ਵਿਅਕਤੀ ਹੋ ਸਕਦਾ ਹੈ ਜੋ ਤੁਹਾਡੀ ਜ਼ਿੰਦਗੀ ਵਿੱਚ ਖੁਸ਼ੀ ਤੇ ਚੰਗੀ ਸੋਚ ਲਿਆਉਂਦਾ ਹੈ। ਇਹੋ ਜਿਹਾ ਦੋਸਤ ਤੁਹਾਨੂੰ ਚੰਗੇ ਰਸਤੇ ਤੇ ਚੱਲਣ ਲਈ ਪ੍ਰੇਰਿਤ ਕਰਦਾ ਹੈ ਤੇ ਮੁਸ਼ਕਿਲ ਸਮੇਂ ਵਿੱਚ ਤੁਹਾਡਾ ਹੌਸਲਾ ਵਧਾਉਂਦਾ ਹੈ। ਉਹਨਾਂ ਦਾ ਸਾਥ ਬਣਾਏ ਰੱਖਣਾ ਤੁਹਾਡੇ ਮਨ ਨੂੰ ਸ਼ਾਂਤੀ ਤੇ ਭਾਵਨਾਵਾਂ ਲਈ ਹਮੇਸ਼ਾ ਚੰਗਾ ਰਹੇਗਾ। ਇਹਨਾਂ ਤਿੰਨਾਂ ਦੋਸਤਾਂ ਦਾ ਮਹੱਤਵ ਬਹੁਤ ਜ਼ਿਆਦਾ ਹੁੰਦਾ ਹੈ। ਜ਼ਿੰਦਗੀ ਵਿੱਚ ਸਮੇਂ ਦੇ ਨਾਲ ਉਤਾਰ ਚੜ੍ਹਾਅ ਆਉਂਦੇ ਰਹਿੰਦੇ ਹਨ। ਵਿਸ਼ਵਾਸ ਤੇ ਉਮੀਦ ਨੂੰ ਬਣਾਏ ਰੱਖਣ ਵਿੱਚ ਮਦਦਗਾਰ ਹੁੰਦੇ ਹਨ। ਚਾਹੇ ਕਿਸੇ ਵੀ ਸਥਿਤੀ ਦੀ ਨਰਾਜ਼ਗੀ ਹੋ ਜਾਵੇ, ਦੂਰੀਆਂ ਪੈ ਜਾਣ, ਇਹਨਾਂ ਰਿਸ਼ਤਿਆਂ ਨਾਲ ਹਮੇਸ਼ਾ ਜੁੜ ਕੇ ਰਹਿਣਾ ਚਾਹੀਦਾ ਹੈ। ਇਹ ਮੁਸ਼ਕਲ ਸਮੇਂ ਵਿੱਚ ਬਹੁਤ ਕੰਮ ਆਉਂਦੇ ਹਨ। ਤਾਂ ਸੰਗਤ ਜੀ, ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਕਿਹੋ ਜਿਹੀ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਮਿਲਦੇ ਹਾਂ ਆਪਣੀ ਅਗਲੀ ਵੀਡੀਓ ਵਿੱਚ।